ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਸਾਡੇ ਡਿਨਰ ਵਲੌਗ 'ਚ। ਅੱਜ ਬਣਨ ਲੱਗਾ ਜੀ ਡਿਨਰ ਦੇ ਵਿੱਚ ਚਿਕਨ ਫਰਾਈ, ਯਾਨੀ ਕਿ ਚਿਕਨ ਦੇ ਪਕੌੜੇ। ਸਭ ਤੋਂ ਪਹਿਲਾਂ ਮੈਂ ਕੁੱਟ ਲਿਆ ਵਾ ਗਰਮ ਮਸਾਲਾ ਤੇ ਉਸ ਤੋਂ ਬਾਅਦ ਪਿਆਜ਼, ਅਦਰਕ ਤੇ ਲਸਣ ਨੂੰ ਇਹਦੇ ਵਿੱਚ ਪੀਸ ਲੈਣਾ। ਗਰਮ ਮਸਾਲੇ ਵਿੱਚ ਹੈਗਾ ਜੀ ਧਨੀਆ, ਕਾਲੀ ਮਿਰਚ, ਜੀਰਾ ਤੇ ਹੋਰ ਵੀ ਤੁਹਾਨੂੰ ਪਤਾ ਹੋਰ ਜਿਹੜੀਆਂ ਜਿਹੜੀਆਂ ਵੀ ਚੀਜ਼ਾਂ ਹੁੰਦੀਆਂ ਵਾ, ਬੇਸਿਕ ਆਪਾਂ ਨੂੰ ਬਣਿਆ ਬਣਾਇਆ ਗਰਮ ਮਸਾਲਾ ਮਿਲ ਜਾਂਦਾ। ਥੋੜ੍ਹੀ ਜਿਹੀ ਮੈਂ ਪਾਈ ਆ ਅਜਵਾਇਣ ਇਹਦੇ ਵਿੱਚ, ਕੜ੍ਹੀ ਪੱਤੇ ਜਿਹੜੇ ਆ ਚਾਰ ਪੰਜ ਪਾਏ ਆ, ਲਾਲ ਮਿਰਚ ਜਿਹੜੀ ਆ ਘਰ ਦੀ ਤੋੜੀ ਆਪਾਂ ਫਰੈਸ਼, ਉਹ ਪਾਈ ਇਹਦੇ ਵਿੱਚ। ਇਹਨਾਂ ਸਾਰਿਆਂ ਨੂੰ ਆਪਾਂ ਪੀਸ ਲੈਣਾ ਵਾ। ਮਤਲਬ ਚਿਕਨ ਪਕੌੜੇ ਜਾਂ ਆਪਾਂ ਮੀਟ ਦੇ ਪਕੌੜੇ ਬਣਾਉਣ ਦੇ ਬੜੀਆਂ ਵੀਡੀਓਜ਼ ਹੈਗੀਆਂ ਵਾ, ਬਟ ਮੈਂ ਨਾ ਇਸ ਤਰ੍ਹਾਂ ਤੁਹਾਨੂੰ ਦੱਸਾਂਗੇ, ਇਸ ਤਰ੍ਹਾਂ ਤੁਸੀਂ ਬਣਾ ਕੇ ਜ਼ਰੂਰ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਇਹਦੇ ਵਿੱਚ ਫਿਰ ਮੈਂ ਪਾਇਆ MDH ਦੇ ਜਿਹੜਾ ਕਿਚਨ ਕਿੰਗ ਮਸਾਲਾ ਨਾ, ਉਹ ਪਾਇਆ, ਫਿਰ ਮੀਟ ਮਸਾਲਾ ਪਾਇਆ ਵਾ। ਉਸ ਤੋਂ ਬਾਅਦ ਮੈਂ ਪਾਏ ਇਹਦੇ ਵਿੱਚ MDH ਵਾਲਿਆਂ ਦੀ ਕਸੂਰੀ ਮੇਥੀ ਆ। ਮੇਰੇ ਕੋਲ ਇਸ ਟਾਈਮ ਘਰ ਦੀ ਮੇਥੀ ਹੈ ਨਹੀਂ ਸੀ, ਤੁਸੀਂ ਜੇ ਘਰ ਦੀ ਹੈਗੀ ਤਾਂ ਉਹ ਵੀ ਪਾ ਸਕਦੇ ਜੇ। ਤੇ ਥੋੜ੍ਹਾ ਜਿਹਾ ਚਾਟ ਮਸਾਲਾ ਇਹਦੇ ਵਿੱਚ ਪਾਇਆ ਵਾ। ਮੇਥੀ ਜਿਹੜੀ ਆ ਥੋੜ੍ਹੀ ਜਿਹੀ ਪਾਉਣੀ ਮੈਂ, ਦੇਖੋ ਚੁਟਕੀਆਂ ਦੇ ਨਾਲ ਜਾਂ ਆਪਾਂ ਹਿਸਾਬ ਲਾ ਲਓ ਵੀ ਇੱਕ ਚਮਚਾ, ਕਿਉਂਕਿ ਜ਼ਿਆਦਾ ਮੇਥੀ ਦੇ ਨਾਲ ਨਾ ਫਿਰ ਕਸੈਲ ਜਿਹੀ, ਜਦੋਂ ਆਪਾਂ ਖਾਂਦੇ ਹਾਂ ਥੋੜ੍ਹਾ ਕਸੈਲੇ ਜਿਹੇ ਲੱਗਦੇ ਪਕੌੜੇ। ਤੇ ਨਮਕ ਪਾ ਲੈਣਾ ਆਪਣੇ ਟੇਸਟ ਦੇ ਅਕੋਰਡਿੰਗ, ਜਿੰਨਾ ਕੁ ਤੁਸੀਂ ਨਮਕ ਖਾਣਾ ਪਸੰਦ ਕਰਦੇ ਜੇ। ਉਸ ਤੋਂ ਬਾਅਦ ਇੱਕ ਚਮਚੇ ਹੀ ਛੋਟਾ ਆਪਾਂ ਜੀਰੇ ਦਾ ਪਾ ਲੈਣਾ ਵਾ ਤੇ ਨਾਲ ਹੀ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾ ਲੈਣਾ ਚਾਟ ਮਸਾਲਾ। ਇਹ ਸਾਰੇ ਮਸਾਲੇ ਆਪਾਂ ਜਿਹੜੇ ਆ ਉਹ ਪਾਉਣੇ ਆ। ਮਤਲਬ ਇਹਦੇ 'ਚ ਤੁਸੀਂ ਕੋਈ ਸਕਿਪ ਨਾ ਕਰੋ, ਕਿਉਂਕਿ ਜੇ ਆਪਾਂ ਸਕਿਪ ਕਰਦੇ ਹਾਂ ਫਿਰ ਉਹ ਟੇਸਟ ਜਿਹਾ ਨਹੀਂ ਬਣਦਾ। ਮਤਲਬ ਬਹੁਤ ਕਰਾਰੇ, ਬਹੁਤ ਹੀ ਜਿਹਨੂੰ ਆਪਾਂ ਰੈਸਟੋਰੈਂਟ ਸਟਾਈਲ ਕਹਿੰਦੇ ਆ ਨਾ, ਫਿਰ ਬਣਾਉਣੇ ਆ ਤੇ ਫਿਰ ਆਪਾਂ ਨੂੰ ਇਹ ਸਾਰੇ ਮਸਾਲੇ ਚਾਹੀਦੇ ਆ। ਦੋ ਐਗ ਪਾਉਣੇ ਆ, ਅੱਧਾ ਕਿਲੋ ਬੋਨਲੈਸ ਮੀਟ ਆ ਜਿਹਦੇ ਮੈਂ ਪਕੌੜੇ ਬਣਾਉਣੇ ਆ, ਦੋ ਇਹਦੇ 'ਚ ਆਪਾਂ ਐਗ ਪਾ ਲੈਣੇ ਹੈਗੇ ਆ। ਤੇ 2 ਕੁ ਚਮਚੇ ਮੈਂ ਫਰੈਸ਼ ਦਹੀਂ ਦੇ ਪਾਏ ਆ। ਦਹੀਂ ਫਰੈਸ਼, ਜ਼ਿਆਦਾ ਖੱਟਾ ਨਹੀਂ ਦਹੀਂ ਹੋਣਾ ਚਾਹੀਦਾ, ਨਹੀਂ ਤੇ ਪਕੌੜੇ ਜਦੋਂ ਖਾਓਗੇ ਨਾ ਫਿਰ ਉਹ ਖਟਾਸ ਜਿਹੀ ਆਉਣੀ ਆ। ਫਰੈਸ਼ ਦਹੀਂ ਜਿਵੇਂ ਘਰ ਦਾ ਆਪਾਂ ਰੋਜ਼ ਬਣਾਉਂਦੇ ਹੀ ਆ, 2 ਚਮਚੇ ਆਪਾਂ ਦਹੀਂ ਦੇ ਇਹਦੇ ਵਿੱਚ ਮਿਕਸ ਕਰ ਲੈਣੇ ਆ ਤੇ 100 ਕੁ ਗ੍ਰਾਮ ਆਪਾਂ ਵੇਸਣ ਮਿਕਸ ਕਰਨਾ ਵਾ। ਅੱਧਾ ਕਿਲੋ ਮੀਟ ਵਾਸਤੇ 100 ਗ੍ਰਾਮ ਵੇਸਣ ਜਿਹੜਾ ਵਾ ਉਹ ਕਾਫੀ ਹੈਗਾ ਵਾ। ਜੇ ਆਪਾਂ ਨੂੰ 100 ਗ੍ਰਾਮ ਦਾ ਨਹੀਂ ਆਉਂਦਾ ਵੀ ਕਿਸ ਤਰ੍ਹਾਂ ਕਰੀਏ, ਤੇ ਆਪਾਂ ਕੜਛੀ ਡੇਢ ਕੜਛੀ ਜਿਹੜੀ ਆ ਵੇਸਣ ਦੀ ਉਹ ਪਾ ਲੈਣੀ ਆ। ਤੇ ਫਿਰ ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਨਾ ਪਹਿਲਾਂ ਇਹਨਾਂ ਸਾਰਿਆਂ ਨੂੰ ਇੱਦਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਕਿ ਆਪਾਂ ਨੂੰ ਪਤਾ ਲੱਗ ਜਾਏ ਕਿ ਆਪਾਂ ਨੂੰ ਕਿੰਨਾ ਕੁ ਪਾਣੀ ਪਾਉਣ ਦੀ ਲੋੜ ਹੈਗੀ ਆ, ਕਿ ਆਪਣਾ ਜਿਹੜਾ ਘੋਲ ਹੈ, ਬੈਟਰ ਹੈ, ਉਹ ਜ਼ਿਆਦਾ ਜਿਹੜਾ ਵਾ ਪਤਲਾ ਨਾ ਹੋ ਜੇ। ਤੇ ਆਪਾਂ ਥੋੜ੍ਹਾ ਜਿਹਾ ਜਿੰਨੀ ਕੁ ਆਪਾਂ ਨੂੰ ਲੱਗੇ ਕਿ ਹੁਣ ਥੋੜ੍ਹਾ ਜਿਹਾ ਜ਼ਰੂਰਤ ਹੈਗੀ ਪਾਣੀ ਦੀ, ਉਹਦੇ ਹਿਸਾਬ ਨਾਲ ਆਪਾਂ ਹੌਲੀ ਹੌਲੀ ਪਾਣੀ ਇਹਦੇ 'ਚ ਮਿਕਸ ਕਰਦੇ ਜਾਣਾ ਵਾ। ਆਪਾਂ ਨੂੰ ਵੇਸਣ ਦਾ ਘੋਲ ਇਸ ਤਰ੍ਹਾਂ ਚਾਹੀਦਾ ਜਿਵੇਂ ਆਪਾਂ ਪਕੌੜਿਆਂ ਲਈ ਤਿਆਰ ਕਰਦੇ ਹਾਂ ਨਾ ਵੇਸਣ ਦਾ ਘੋਲ, ਹੈ ਨਾ, ਉਸੇ ਤਰੀਕੇ ਨਾਲ ਆਪਾਂ ਬਣਾਉਣਾ ਵਾ। ਨਾ ਜ਼ਿਆਦਾ ਇਹਨੂੰ ਸਖਤ ਰੱਖਣਾ ਤੇ ਨਾ ਹੀ ਬਹੁਤ ਜ਼ਿਆਦਾ ਇਹਨੂੰ ਪਤਲਾ ਕਰ ਲੈਣਾ ਵਾ। ਤੇ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਵੀ ਪਾਉਣੀ ਆ, ਮੈਨੂੰ ਯਾਦ ਭੁੱਲ ਗਿਆ ਸੀ, ਮੈਂ ਥੋੜ੍ਹਾ ਬਾਅਦ ਵਿੱਚ ਇਹਦੇ 'ਚ ਐਡ ਕੀਤੀ ਆ।
ਹਲਦੀ ਥੋੜ੍ਹੀ ਮਿਕਸ ਕਰਨੀ ਆ ਤੇ ਫਿਰ ਕਰਨਾ ਕੋਰਨ ਫਲੋਰ ਜਾਂ ਆਪਾਂ ਜਿਹਨੂੰ ਅਰਾਰੋਟ ਕਹਿੰਦੇ ਆ, ਉਹ ਇਹਦੇ ਵਿੱਚ ਜ਼ਰੂਰ ਪਾਉਣੀ ਆ 2 ਕੁ ਚਮਚ। ਇਹਦੇ ਨਾਲ ਕੀ ਹੁੰਦਾ ਕਿ ਜਦੋਂ ਆਪਾਂ ਪਕੌੜੇ ਫਰਾਈ ਕਰਦੇ ਹਾਂ ਤੇ ਮਸਾਲਾ ਜਿਹੜਾ ਤੇਲ 'ਚ ਅਲੱਗ ਨਹੀਂ ਹੋਊਗਾ ਪਕੌੜਿਆਂ ਦੇ ਨਾਲੋਂ, ਨਹੀਂ ਤਾਂ ਕਈ ਵਾਰੀ ਸਾਰਾ ਮਸਾਲਾ ਜਿਹੜਾ ਨਾ ਨਿਕਲ ਜਾਂਦਾ ਵਾ। ਹੁਣ ਆਪਾਂ ਬੋਨਲੈਸ ਚਿਕਨ ਜਿਹੜਾ ਲਿਆਉਣਾ ਵਾ, ਉਹਦੇ ਵਿੱਚ ਇਸ ਤਰ੍ਹਾਂ ਕਰਕੇ ਕੱਟ ਲਗਾ ਲੈਣੇ ਆ। ਮੈਂ ਦੋਨਾਂ ਸਾਈਡਾਂ 'ਤੇ, ਇੱਧਰਲੀ ਸਾਈਡ 'ਤੇ ਵੀ ਤੇ ਇਹਦੀ ਦੂਸਰੀ ਸਾਈਡ 'ਤੇ ਵੀ ਕੱਟ ਲਗਾਉਣੇ ਹਲਕੇ ਹਲਕੇ। ਤੇ ਇਹਦੇ ਨਾਲ ਕੀ ਹੋਊਗਾ, ਮਸਾਲਾ ਦੇ ਅੰਦਰ ਤੱਕ ਸਾਰਾ ਫਿਲ ਹੋ ਜਾਊਗਾ ਚੰਗੇ ਤਰੀਕੇ ਦੇ ਨਾਲ। ਤੇ ਮਤਲਬ ਜਦੋਂ ਖਾਵਾਂਗੇ ਆਪਾਂ, ਅੰਦਰੋਂ ਵੀ ਉਨੇ ਹੀ ਟੇਸਟੀ ਕਰਾਰੇ ਲੱਗਣਗੇ। ਨਹੀਂ ਤੇ ਕਈ ਵਾਰੀ ਹੁੰਦਾ ਵੀ ਉੱਪਰੋਂ ਉੱਪਰੋਂ ਆਪਾਂ ਨੂੰ ਵਧੀਆ ਲੱਗਦਾ ਜਾਇਕੇਦਾਰ, ਤੇ ਅੰਦਰੋਂ ਮੀਟ ਇੱਦਾਂ ਲੱਗਦਾ ਜਿਵੇਂ ਕੱਚਾ ਹੁੰਦਾ ਵਾ। ਇਸੇ ਤਰ੍ਹਾਂ ਆਪਾਂ ਸਾਰੇ ਜਿੰਨਾ ਵੀ ਚਿਕਨ ਹੈਗਾ ਵਾ, ਉਹਨੂੰ ਹਲਕੇ ਹਲਕੇ ਕੱਟਸ ਲਗਾ ਲੈਣੇ ਆ। ਤੇ ਇਹਨੂੰ ਫਿਰ ਆਪਾਂ ਇਹਦੇ ਵਿੱਚ ਸਾਰੇ ਚੰਗੇ ਤਰੀਕੇ ਨਾਲ ਮਿਕਸ ਕਰਕੇ ਇਸੇ ਮਸਾਲੇ ਦੇ ਵਿੱਚ, ਤੇ ਮੈਂ ਇਹਨੂੰ 1 ਘੰਟੇ ਵਾਸਤੇ ਰੱਖਿਆ ਸੀ। ਜੇ ਤੁਹਾਡੇ ਕੋਲ ਟਾਈਮ ਹੋਵੇ, ਤੁਸੀਂ 1 ਜਾਂ 1.5 ਘੰਟਾ ਇਹਨੂੰ ਜ਼ਰੂਰ ਰੱਖੋ, ਕਿਉਂਕਿ ਇਹਦੇ ਇੱਕ ਤੇ ਮਸਾਲੇ ਚੰਗੇ ਤਰੀਕੇ ਨਾਲ ਇਹਦੇ 'ਚ ਮਿਕਸ ਹੋ ਜਾਂਦੇ ਆ, ਇੱਕ ਮੈਰੀਨੇਸ਼ਨ ਇਹਦੇ ਨਾਲ ਬਹੁਤ ਵਧੀਆ ਹੁੰਦੀ ਆ, ਕਿਉਂਕਿ ਜਦੋਂ ਫਰਾਈ ਕਰਦੇ ਆ ਨਾ, ਬਹੁਤ ਵਧੀਆ ਸੋਫਟ ਪਕੌੜੇ ਜਿਹੜੇ ਅੰਦਰੋਂ ਬਣਦੇ ਆ। ਨਹੀਂ ਤਾਂ ਕਈ ਵਾਰੀ ਹੁੰਦਾ ਕਿ ਜਿਹੜਾ ਚਿਕਨ ਆ ਫਿਰ ਕੱਚਾ ਕੱਚਾ ਰਹਿੰਦਾ, ਉਹਨੂੰ ਆਪਾਂ ਨੂੰ ਜ਼ਿਆਦਾ ਫਰਾਈ ਕਰਨਾ ਪੈਂਦਾ ਵਾ ਤੇ ਉਹ ਚਿਰਚਿਰਾ ਜਿਹਾ ਹੋਰ ਤਰ੍ਹਾਂ ਦਾ ਹੋ ਜਾਂਦਾ ਵਾ। ਤੇ ਮੈਰੀਨੇਸ਼ਨ ਦੇ ਨਾਲ ਇਹ ਬਹੁਤ ਜ਼ਿਆਦਾ ਸੋਫਟ ਅੰਦਰੋਂ ਬਣਦੇ ਆ, ਸਾਰਾ ਮਸਾਲੇਦਾਰ ਵਧੀਆ ਚੀਜ਼ ਬਣਦੀ, ਟੇਸਟੀ ਬਣਦੀ ਆ। ਇਹਨੂੰ ਇਸ ਤਰ੍ਹਾਂ ਕਰਕੇ ਤੁਸੀਂ ਜਿਹੜਾ ਵਾ ਘੰਟੇ ਡੇਢ ਘੰਟੇ ਵਾਸਤੇ ਰੱਖ ਲੈਣਾ ਵਾ ਤੇ ਫਿਰ ਆਪਾਂ ਇਹਨੂੰ ਬਾਅਦ ਵਿੱਚ ਜਿਹੜਾ ਵਾ ਉਹ ਫਰਾਈ ਕਰਾਂਗੇ। ਤੇ ਕਿਉਂਕਿ ਇਹ ਮੇਰਾ ਡਿਨਰ ਦਾ ਟਾਈਮ ਸੀ ਤੇ ਬੱਚਿਆਂ ਦੀ ਫਰਮਾਇਸ਼ 'ਤੇ ਇਹ ਬਣਨੇ ਸੀ ਚਿਕਨ ਦੇ ਪਕੌੜੇ ਜਾਂ ਫਰਾਈ ਚਿਕਨ, ਜੋ ਵੀ ਤੁਸੀਂ ਕਹਿ ਲਓ। ਤੇ ਨਾਲ ਮੈਂ ਬਣਾਉਣੀ ਸੀ ਗੋਭੀ ਦੀ ਸਬਜ਼ੀ, ਕਿਉਂਕਿ ਸਵੇਰੇ ਸਭ ਨੇ ਸਕੂਲ ਵੀ ਜਾਣਾ ਹੁੰਦਾ ਵਾ ਤੇ ਫਿਰ ਰਾਤ ਹੀ ਸਬਜ਼ੀ ਬਣੀ ਹੋਵੇ ਤੇ ਫਟਾਫਟ ਸਵੇਰੇ ਸਾਰਿਆਂ ਨੂੰ ਟਿਫਨ 'ਚ ਪਾ ਕੇ ਦੇ ਦਈਦੀ ਆ। ਗੋਭੀ ਤੇ ਆਲੂ ਆਪਾਂ ਕੱਟ ਲਏ ਸੀ ਤੇ ਤੜਕੇ ਵਾਸਤੇ ਮੈਂ ਪਿਆਜ਼ ਤੇ ਅਦਰਕ ਮੋਟਾ ਮੋਟਾ ਕੱਟ ਲਿਆ ਸੀ, ਬਹੁਤ ਜ਼ਿਆਦਾ ਬਰੀਕ ਨਹੀਂ ਕੱਟਿਆ। ਤੇ ਕਿਉਂਕਿ ਜਦੋਂ ਗੋਭੀ ਦੀ ਸਬਜ਼ੀ ਵਿੱਚ ਅਦਰਕ ਆਪਾਂ ਖਾਂਦੇ ਨਾ, ਬਹੁਤ ਟੇਸਟੀ ਲੱਗਦਾ ਵਾ। ਤੇ ਤਿੰਨ ਚਾਰ ਪੱਤੇ ਮੈਂ ਇਹਦੇ 'ਚ ਪਾ ਦੇਣੇ ਆ ਕੜ੍ਹੀ ਪੱਤੇ ਦੇ। ਤੇ ਤੇਲ ਤੁਸੀਂ ਕੁਕਿੰਗ ਆਇਲ ਤਾਂ ਕੋਈ ਵੀ ਵਰਤ ਸਕਦੇ ਆਪਾਂ, ਮੈਂ ਸਰ੍ਹੋਂ ਦਾ ਤੇਲ ਹੀ, ਕਿਉਂਕਿ ਮੈਂ ਪਹਿਲਾਂ ਵੀ ਜਿਹੜਾ ਵਰਤਿਆ ਹੋਇਆ ਸੀ ਨਾ, ਇਹ 'ਚ ਪਕੌੜੇ ਬਣਾਏ ਸੀ ਤੇ ਉਹੀ ਤੇਲ ਸੀ। ਇਹਨੂੰ ਇੱਕਦਮ ਮੈਨੂੰ ਜ਼ਿਆਦਾ ਗਰਮ ਕਰਨ ਦੀ ਲੋੜ ਨਹੀਂ ਪਈ, ਕਿਉਂਕਿ ਕੱਚਾਪਨ ਤੇ ਇਹਦਾ ਪਹਿਲਾਂ ਹੀ ਗਿਆ ਹੋਇਆ ਵਾ। ਇਹਦੇ 'ਚ ਮੈਂ ਪਾ ਲਿਆ ਸੀ 1 ਚਮਚ ਜੀਰੇ ਦਾ, ਕੜ੍ਹੀ ਪੱਤਾ ਤੇ ਬਾਅਦ ਵਿੱਚ ਪਿਆਜ਼ ਤੇ ਅਦਰਕ ਪਾ ਕੇ ਇਹਨੂੰ ਭੁੰਨ ਲਿਆ ਸੀ। ਤੇ ਅੱਜ ਸਾਰੇ ਜਾਣਿਆਂ ਦੀ ਇਹ ਫਰਮਾਇਸ਼ ਸੀ ਕਿ ਗੋਭੀ ਜਿਹੜੀ ਨਾ ਫਿੱਕੀ ਜਿਹੀ ਨਹੀਂ ਬਣਨੀ ਚਾਹੀਦੀ, ਕਰਾਰੀ ਬਣਨੀ ਚਾਹੀਦੀ, ਵਧੀਆ, ਮਤਲਬ ਬਹੁਤ ਜ਼ਿਆਦਾ ਟੇਸਟੀ ਸਾਨੂੰ ਲੱਗਣੀ ਚਾਹੀਦੀ ਆ। ਤੇ ਮੈਂ ਕਿਹਾ ਵੀ ਜੇ ਆਪਾਂ ਹੁਣ ਹਲਦੀ, ਲੂਣ ਤੇ ਸਿੰਪਲ ਮਸਾਲਾ ਪਾਵਾਂਗੇ ਤੇ ਫਿਰ ਤੇ ਉਹ ਹੁਣ ਘਰਾਂ 'ਚ ਤੇ ਆਪਾਂ ਇੱਦਾਂ ਚੀਜ਼ ਬਣਾਉਂਦੇ ਵੀ ਜ਼ਿਆਦਾ ਮਸਾਲੇਦਾਰ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਰਿਆਂ ਖਾਣੀ। ਮੈਂ ਚਲੋ ਜੇ ਅੱਜ ਤੁਸੀਂ ਕਹਿੰਦੇ ਜੇ, ਅੱਜ ਤੁਹਾਨੂੰ ਰੈਸਟੋਰੈਂਟ ਸਟਾਈਲ ਹੀ ਫਿਰ ਬਣਾ ਕੇ ਖਵਾਉਂਦੇ ਹਾਂ। ਤੇ ਇਹਦੇ ਵਿੱਚ ਜਦੋਂ ਇਹ ਫਰਾਈ ਹੋ ਗਿਆ ਸੀ ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਆਪਾਂ ਜਿਹੜਾ ਘਰ ਦਾ ਆਪਾਂ ਕਹਿੰਦੇ ਸਿੰਪਲ ਮਸਾਲਾ ਹੁੰਦਾ ਨਾ, ਗਰਮ ਮਸਾਲਾ, ਉਹ ਪਾਇਆ। ਐਮ ਵੀ ਨਾਲ ਨਾਲ ਸੀ ਵੀ ਮੈਂ ਵੀ ਵੇਖਾਂ ਕੀ ਕੀ ਬਣ ਡਿਆ, ਨਾਲ ਨਾਲ ਆਪਣੀਆਂ ਸ਼ਰਾਰਤਾਂ ਕਰ ਰਿਹਾ ਸੀ ਮੇਰੇ ਲਾਗੇ ਨਿੱਕੀਆਂ ਨਿੱਕੀਆਂ।
ਹਲਦੀ, ਨਮਕ, ਲਾਲ ਮਿਰਚ, ਇਹ ਬੇਸਿਕ ਮਸਾਲੇ ਆਪਣੇ ਪੈਣੇ ਆ। ਉਸ ਤੋਂ ਬਾਅਦ ਮੈਂ ਕੀ ਪਾਇਆ ਕਿ ਜਿਹੜਾ ਕਿਚਨ ਕਿੰਗ ਜਿਹੜਾ MDH ਵਾਲਿਆਂ ਦਾ, ਉਹ ਵੀ ਮਸਾਲਾ ਪਾਇਆ, ਮੀਟ ਮਸਾਲਾ ਵੀ ਪਾਇਆ। ਫਿਰ ਇਹਦੇ 'ਚ ਚਲੋ ਉਹ ਮੇਥੀ ਧਨੀਆ ਤਾਂ ਆਪਾਂ ਪਾਉਂਦੇ ਹੀ ਪਾਉਂਦੇ ਹਾਂ, ਹੈ ਨਾ। ਇਹਦੇ ਨਾਲ ਗੋਭੀ ਦਾ ਟੇਸਟ ਬਹੁਤ ਜ਼ਿਆਦਾ ਜਾਇਕੇਦਾਰ, ਮਤਲਬ ਕੀ ਹੈ ਕਿ ਜਿਵੇਂ ਹੁਣ ਆਪਾਂ ਰੈਸਟੋਰੈਂਟ 'ਚ ਖਾਂਦੇ ਹਾਂ, ਉਹਨਾਂ ਨੇ ਚੀਜ਼ ਨੂੰ ਬਣਾਉਣਾ ਵਾ ਜਾਇਕੇਦਾਰ, ਕਿਉਂਕਿ ਸਾਡੇ ਕਸਟਮਰ ਵਧਣ, ਹੈ ਨਾ। ਉਹਨਾਂ ਨੇ ਹੈਲਥ ਨਹੀਂ ਸਾਡੀ ਵੇਖਣੀ ਕਿ ਇਹਦੇ ਨਾਲ ਇਹਨਾਂ ਦਾ ਹੈਲਥ ਦਾ ਨੁਕਸਾਨ ਤਾਂ ਨਹੀਂ ਹੋਣ ਡਿਆ। ਅਤੇ ਆਪਾਂ ਕਿਉਂ ਬਾਹਰ ਦੀਆਂ ਚੀਜ਼ਾਂ ਨੂੰ ਭੱਜ ਭੱਜ ਜਾਂਦੇ ਹਾਂ? ਕਿਉਂਕਿ ਉਹ ਚੀਜ਼ਾਂ ਟੇਸਟ ਸਾਡੇ ਨੂੰ ਬਹੁਤ ਮਤਲਬ ਪ੍ਰਭਾਵਿਤ ਕਰਦੀਆਂ ਵੀ ਟੇਸਟੀ ਲੱਗਦੀਆਂ। ਆਪਾਂ ਇਹ ਨਹੀਂ ਵੇਂਹਦੇ ਵੀ ਉਹਨਾਂ ਮਸਾਲੇ ਕਿੰਨੇ ਪਾਏ ਹੁੰਦੇ ਆ ਜੋ ਸਾਡੇ ਲਈ ਖਤਰਨਾਕ ਆ। ਪਰ ਚਲੋ ਅੱਜ ਹੁਣ ਇਹ ਮਸਾਲੇ ਤੇ ਹੈ ਤੇ ਖਤਰਨਾਕ, ਚਾਹੇ ਆਪਾਂ ਘਰ 'ਚ ਵਰਤੀਏ, ਚਾਹੇ ਆਪਾਂ ਰੈਸਟੋਰੈਂਟ 'ਚ ਜਾ ਕੇ ਖਾਈਏ। ਬਟ ਕੀ ਹੈ ਵੀ ਕਦੀ ਕਦੀ ਹੁਣ ਆਪਾਂ ਨੂੰ ਫਰਮਾਇਸ਼ਾਂ ਪੂਰੀਆਂ ਕਰਨੀਆਂ ਹੀ ਪੈਂਦੀਆਂ ਘਰਦਿਆਂ ਦੀਆਂ। ਫਿਰ ਮੈਂ ਅੱਜ ਕਾਫੀ ਚਿਰ ਨੂੰ <laughs> ਕਰਾਰੀ ਸਬਜ਼ੀ ਮਸਾਲੇਦਾਰ ਬਣਾ ਕੇ ਅਤੇ ਫਿਰ ਸਾਰਿਆਂ ਨੂੰ ਖੁਸ਼ੀ ਹੋਈ ਵੀ ਹਾਂ, ਅੱਜ ਸਬਜ਼ੀ ਸਾਨੂੰ ਲੱਗੀ ਆ ਵੀ ਕੁਝ ਅਸੀਂ ਜਿਵੇਂ ਰੈਸਟੋਰੈਂਟ ਸਟਾਈਲ ਸਬਜ਼ੀ ਹੁੰਦੀ ਵੀ ਬਾਹਰੋਂ ਖਾਣਾ ਖਾਣ ਡਏ। ਮੈਂ ਕਿਹਾ ਠੀਕ ਆ, ਕੋਈ ਗੱਲ ਨਹੀਂ ਹੈ, ਵੀ ਤੁਹਾਨੂੰ ਚੀਜ਼ ਚੰਗੀ ਲੱਗਣੀ ਚਾਹੀਦੀ ਹੈ, ਹੈ ਨਾ। ਸਾਰਾ ਮਸਾਲੇ ਮਸੂਲੇ ਪਾ ਕੇ ਤੜਕਾ ਭੁੰਨ ਲਿਆ ਸੀ ਅਤੇ ਇਹਦੇ 'ਚ ਮੈਂ ਇੱਕ ਪਿਆਲੀ ਪਾਤੀ ਸੀ ਪਾਣੀ ਦੀ। ਬਾਅਦ ਵਿੱਚ ਇੱਕ ਪਿਆਲੀ ਪਾਣੀ ਦੀ ਪਾ ਕੇ ਅਤੇ ਨਾਲ ਫਿਰ ਜੋ ਗੋਭੀ ਆਲੂ ਕੱਟੇ ਸੀ, ਉਹ ਇਹਦੇ 'ਚ ਮਿਕਸ ਕਰਤੇ ਸੀ। ਸਬਜ਼ੀ ਬਹੁਤ ਸੋਹਣਾ ਸੋਹਣੀ ਬਣਦੀ ਆ, ਬਹੁਤ ਟੇਸਟੀ ਬਣਦੀ ਆ। ਬਾਕੀ ਤੁਹਾਡੇ ਕੋਲ ਇੰਨੇ ਮਸਾਲੇ ਨਹੀਂ ਵੀ ਤੁਸੀਂ ਪਾਉਂਦੇ ਤਾਂ ਸਿੰਪਲ ਮਸਾਲਿਆਂ ਦੇ ਨਾਲ ਵੀ ਸਬਜ਼ੀ ਬਹੁਤ ਵਧੀਆ ਬਣਦੀ ਹੈ। ਜੋ ਆਪਣਾ ਟਰਡੀਸ਼ਨਲ ਜਾਇਕਾ ਹੁੰਦਾ, ਉਹ ਉਹਦੇ 'ਚੋਂ ਜ਼ਰੂਰ ਆਉਂਦਾ ਵਾ। ਅਤੇ ਗੋਭੀ ਜਿਹੜੀ ਹੁੰਦੀ ਹੈ ਨਾ, ਇੱਕ ਗੋਭੀ ਜਿਹੜੀ ਖਿਲਰੇ ਜਿਹੇ ਹੁੰਦੇ ਆ ਫੁੱਲ, ਹੈ ਨਾ, ਉਹ ਗੋਭੀ ਅਗਰ ਤੁਹਾਨੂੰ ਮਿਲੇ ਤਾਂ ਉਹ ਲਿਆ ਕਰੋ। ਉਹਦੇ ਨਾਲ ਨਾ ਬਹੁਤ ਉਹ ਗੋਭੀ ਵਧੀਆ ਬਣਦੀ ਆ, ਘੁਲਦੀ ਜਿਹੀ ਨਹੀਂ ਗੀ। ਜਿਹੜੇ ਫੁੱਲ ਹੁੰਦੇ ਨਾ ਮੋਟੇ ਮੋਟੇ ਜਿਹੇ ਜੁੜੇ ਜੁੜੇ ਜਿਹੇ, ਉਹ ਵੀ ਗੋਭੀ 'ਤੇ ਮਿਹਨਤ ਬੜੀ ਕਰਨੀ ਪੈਂਦੀ ਉਹਨੂੰ, ਮਤਲਬ ਵੱਖਰਾ ਵੱਖਰਾ ਜਿਹਾ ਰੱਖ ਲਈ ਦੀ, ਸਾਰੀ ਗੋਭੀ ਘੁਲ ਜਿਹੀ ਜਾਂਦੀ, ਸੀਰਾ ਜਿਹਾ ਹੋ ਜਾਂਦੀ ਆ। ਅਤੇ ਇਹਨੂੰ ਆਪਾਂ ਹੁਣ ਢੱਕ ਦਿੱਤਾ ਸੀ, ਫਲੇਮ ਮੈਂ ਬਿਲਕੁਲ ਲੋ ਕਰਤਾ ਸੀ, ਕਿਉਂਕਿ ਮੈਂ ਲਾਗੇ ਹੋਰ ਵੀ ਕਈ ਕੰਮ ਕਰਨੇ ਸੀ। ਅਤੇ ਇਹਨੂੰ ਢੱਕ ਕੇ ਆਪਾਂ ਰੱਖਤਾ ਸੀ ਵੀ ਹੁਣ ਤੂੰ ਬਣ, ਅਸੀਂ ਬਾਕੀ ਕੰਮ ਕਰ ਲਈਏ। ਅਤੇ ਨਾਲ ਨਾਲ ਫਿਰ ਕਿਉਂਕਿ ਕੀ ਸੀ ਕਿ ਬੱਚਿਆਂ ਦੇ ਹੋ ਰਹੇ ਪੇਪਰ, ਜੋਤ ਦਾ ਸੀ, ਬੇਟੀ ਮੇਰੀ ਦਾ ਮੈਥ ਦਾ ਪੇਪਰ। ਉਹਨੇ 2 ਦਿਨ ਮੇਰੀ ਬੇਟੀ ਨੇ ਇੰਨੀ ਜ਼ਿਆਦਾ ਮਿਹਨਤ ਕੀਤੀ, ਬਹੁਤ ਰਿਵੀਜ਼ਨ, ਅਤੇ ਪਾਪਾ ਉਹਦੇ ਆਣ ਕੇ ਹੁਣ ਉਹਨੂੰ ਕੰਮ ਕਰਾਉਣ ਡੇ ਸੀ ਸਵੇਰ ਦਾ। ਮੈਂ ਉਹਨੂੰ ਬੈਠੀ ਸੀ ਨਾਲ, ਕਰਾ ਰਹੀ ਸੀ ਕੰਮ। ਅਤੇ ਸਾਨੂੰ ਲੱਗੀ ਸੀ ਮਾਂ ਪੁੱਤਾਂ ਨੂੰ ਬਹੁਤ ਜ਼ਿਆਦਾ ਭੁੱਖ। ਭੁੱਖ ਤਾਂ ਉਹਨਾਂ ਨੂੰ ਵੀ ਲੱਗੀ, ਪਰ ਉਹਨਾਂ ਦਾ ਧਿਆਨ ਸੀ ਕੰਮ 'ਚ। ਅਤੇ ਮੈਂ ਕਿਹਾ ਵੀ ਆਪਾਂ ਮੰਨੂ ਰੋਟੀ ਖਾ ਲਈਏ ਫਟਾਫਟ ਬਣਾ ਕੇ, ਅਤੇ ਨਹੀਂ ਤਾਂ ਆਪਣਾ ਕੰਮ ਖਰਾਬ ਹੋ ਜਾਣਾ, ਆਪਾਂ ਡਿੱਗ ਪੈਣਾ ਬੇਹੋਸ਼ ਹੋ ਕੇ ਜਿੰਨੀ ਭੁੱਖ ਲੱਗੀ ਆ। ਅਤੇ ਸਬਜ਼ੀ ਸਾਡੀ ਬਣ ਗਈ ਸੀ ਬਹੁਤ ਵਧੀਆ, ਖਿੜੀ ਖਿੜੀ ਸਬਜ਼ੀ ਬਣੀ ਸੀ ਅਤੇ ਸਮੈਲ ਵੀ ਵਿੱਚੋਂ ਇੱਦਾਂ ਦੀ ਆ ਰਹੀ ਸੀ ਨਾ ਜਿਵੇਂ ਆਪਾਂ ਕਿਤੇ ਰੈਸਟੋਰੈਂਟ 'ਤੇ ਬੈਠੇ ਹੋਈਏ। ਅਤੇ ਅਸੀਂ ਦਵਾ ਦਵ ਆਟਾ ਗੁੰਨ੍ਹ ਕੇ ਅਤੇ ਮਾਂ ਪੁੱਤਾਂ ਨੇ ਦੋ ਦੋ ਪਕਾ ਕੇ ਪਰੌਂਠੀਆਂ ਖਾਧੀਆਂ। ਮੈਂ ਕਿਹਾ ਵੀ ਆਪਾਂ ਪਹਿਲਾਂ ਵੇਖੀਏ ਆਪਣਾ, ਜੇ ਕੰਮ ਕਰਨਾ ਤਾਂ ਫਿਰ ਆਪਾਂ ਨੂੰ ਨਾ ਸਰੀਰ ਦੇ ਵਿੱਚ ਥੋੜ੍ਹਾ ਬਹੁਤ ਕਹਿੰਦੇ ਆ ਨਾ ਜਿਵੇਂ ਈਂਧਨ ਕੋਈ ਫਿਊਲ ਤਾਂ ਪਾਉਣਾ ਹੀ ਪੈਣਾ ਵਾ। ਅਤੇ ਇਹ ਆਪਣੀਆਂ ਆਪਣੀਆਂ ਸ਼ਰਾਰਤਾਂ 'ਚ ਰੁੱਝਿਆ ਸੀ।
ਇਹ ਹੁਣ ਇਹਦਾ ਸਿਲੇਬਸ ਥੋੜ੍ਹਾ ਘੱਟ ਹੁੰਦਾ ਕਿਉਂਕਿ ਇਹਦੀ ਥਰਡ ਕਲਾਸ ਆ, ਉਹਦੀ ਸਿਕਸਥ ਕਲਾਸ ਆ, ਤੇ ਇਹਨੇ ਆਪਣਾ ਕੰਮ ਕਰ ਲਿਆ ਸੀ। ਤੇ ਉਹ ਵਿਚਾਰਾ, ਉਹ ਮੁੰਨਾ ਜਿਹੜਾ ਨਾ ਜ਼ਿਆਦਾ ਥੋੜ੍ਹਾ ਸਿੰਸੀਅਰ ਹੈਗਾ, ਉਹਨੂੰ ਹੁੰਦਾ ਵੀ ਮੇਰੀ ਕੋਈ ਇੱਕ ਵੀ ਚੀਜ਼, ਇੱਕ ਵੀ ਪੁਆਇੰਟ ਨਾ ਰਹਿ ਜੇ। ਤੇ ਇਹਨੂੰ ਹੁੰਦਾ ਕੋਈ ਗੱਲ ਨਹੀਂ, ਵੇਖੀ ਜਾਊ ਜੋ ਹੋਊਗਾ। ਤੇ ਨਾਲ ਫਿਰ ਮੈਂ ਬਣਾ ਲਈ ਦਾਦਾ ਰੋਟੀ। ਇਹਨੂੰ ਇਹ ਸੀ ਵੀ ਮੰਮਾ ਮੈਨੂੰ ਪਹਿਲਾਂ ਹੁਣ ਨਾ ਪਕੌੜੇ ਬਣਾ ਦੇ ਚਿਕਨ ਦੇ। ਤੇ ਮੈਂ ਵੀ ਬੇਟਾ ਉਹ ਆਪਾਂ ਸਾਰੇ ਜਣੇ ਇਕੱਠੇ ਹੀ ਬਣਾਵਾਂਗੇ ਨਾ, ਮਤਲਬ ਜਦੋਂ ਸਾਰੇ ਜਣੇ ਫ੍ਰੀ ਹੋ ਜਾਣਗੇ ਤੇ ਫਿਰ ਆਪਾਂ ਇਕੱਠੇ ਬਣਾ ਕੇ ਖਾਵਾਂਗੇ, ਤੇ ਆਪਾਂ ਓਨਾ ਚਿਰ ਇੱਕ ਇੱਕ ਰੋਟੀ ਖਾ ਲੈਂਦੇ ਹਾਂ, ਥੋੜ੍ਹੀ ਭੁੱਖ ਆਪਣੀ ਹਟ ਜੂਗੀ। ਤੇ ਨਾਲੇ ਸਾਡਾ ਲੱਕੀ ਵੀ ਬਾਹਰ ਬੈਠਾ ਸੀ ਬੂਹੇ ਦੇ, ਉਹ ਵੀ ਸਮੈਲਾਂ ਲੈਣ ਡਿਆ ਸੀ ਵੀ ਅੱਜ ਕੀ ਬਣ ਡਿਆ ਵਾ। ਮੈਂ ਉਹਨੂੰ ਵੀ ਦੋ ਫੁਲਕੇ ਪਾਈਏ, ਉਹਦਾ ਵੀ ਥੋੜ੍ਹਾ ਦਿਲ ਜਿਹਾ ਧਰੇ ਵੀ ਹਾਂ, ਮੇਰੇ ਬਾਰੇ ਵੀ ਸੋਚਣ ਡਏ ਆ ਕੁਝ ਨਾ ਕੁਝ ਇਹ। ਤੇ ਇਹਨੂੰ ਹੁੰਦਾ ਵੀ ਮੈਨੂੰ ਪਰੌਂਠੀ ਮਿਲਣੀ ਚਾਹੀਦੀ ਆ, ਸਵੇਰੇ, ਦੁਪਹਿਰੇ, ਸ਼ਾਮ ਪਰੌਂਠੀ ਚਾਹੀਦੀ ਆ। ਤੇ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਇਹ ਲਈ ਬੱਚਿਆਂ ਲਈ ਮੈਂ ਪਰੌਂਠੀ ਬਣਾ ਦਿੰਦੀ ਹਾਂ। ਮੈਂ ਐਵੇਂ ਉਹ ਗੱਲ ਵੀ ਹੈਲਥ ਖਰਾਬ ਹੋ ਜਾਣੀ, ਫਲਾਣ ਹੋ ਜਾਣਾ ਵਾ। 2 ਘੰਟੇ ਬੱਚਿਆਂ ਨੂੰ ਉੱਥੇ ਦੌੜਾ ਲਓ, ਖੇਡਣ ਦਾ ਮੌਕਾ ਦੇ ਦਿਓ, ਪੈਲੀਆਂ 'ਚ ਭੱਜੇ ਫਿਰਨ, ਆਪੇ ਪਰੌਂਠੀਆਂ ਪਰਾਂਠੀਆਂ ਪਚ ਜਾਂਦੀਆਂ। ਤੇ ਜੇ ਪਰੌਂਠੀਆਂ ਖਾ ਕੇ ਤੇ ਵੜ ਕੇ ਬਿਸਤਰਿਆਂ 'ਚ ਸੌਂ ਜਾਣਾ ਤੇ ਫਿਰ ਤਾਂ ਹੈਲਥ ਖਰਾਬ ਹੀ ਹੋਣੀ ਆ। ਇਹ ਹੈ ਕਿ ਬੱਚਿਆਂ ਦੀ ਜਿਹੜਾ ਨਾ ਉਹ ਖਾਧਾ ਪੀਤਾ ਹੀ ਬੱਚਿਆਂ ਨੂੰ ਲੱਗਦਾ ਵਾ। ਆਪਣੇ ਵਰਗਿਆਂ ਵਾਸਤੇ ਜ਼ਰੂਰ ਆ ਵੀ ਚਲੋ ਪਰੌਂਠੀਆਂ ਪਰਾਂਠੀਆਂ ਜਿਹੜੀਆਂ ਵਾ ਥੋੜ੍ਹੀਆਂ ਗੁਰੇਜ਼ ਹੀ ਕਰਨਾ ਚਾਹੀਦਾ ਵਾ। ਹੁਣ ਖਾਣ ਨੂੰ ਇਹ ਤਾਂ ਨਹੀਂ ਨਾ ਵੀ ਆਪਣਾ ਕਿਤੇ ਜੀਅ ਨਹੀਂ ਕਰਦਾ, ਦਿਲ ਤਾਂ ਸਾਰਿਆਂ ਦਾ ਕਰਦਾ ਵਾ। ਚਲੋ ਹੋ ਗਿਆ ਕਿਤੇ ਖਾ ਵੀ ਲਈਦੀ, ਇਹ ਨਹੀਂ ਆਪਾਂ ਕਹਿੰਦੇ ਵੀ ਆਪਾਂ ਖਾਂਦੇ ਨਹੀਂ ਆ। ਤੇ ਪਰ ਇਹ ਵੀ ਬੱਚਿਆਂ ਨੂੰ ਨਹੀਂ ਕੋਈ ਇੰਨੀ ਟੈਨਸ਼ਨ ਲੈਣੀ ਚਾਹੀਦੀ ਵੀ ਇਹਨੂੰ ਪਰੌਂਠੀਆਂ, ਬਾਹਰ ਦੇ ਖਾਣੇ ਤੋਂ ਬਚਾਓ, ਪੈਕਟ ਵਾਲੇ ਖਾਣੇ, ਜੂਸ ਵਾਲੇ ਆ। ਹੁਣ ਕਿੰਨੀਆਂ ਆਪਾਂ ਰੋਜ਼ ਹੀ ਖਬਰਾਂ ਸੁਣਦੇ ਹਾਂ ਵੀ ਬੱਚੇ ਫਲਾਣੇ ਨੂੰ ਇੱਦਾਂ ਹੋ ਗਿਆ, ਇੱਦਾਂ ਹੋ ਗਿਆ। ਬਾਹਰ ਦੇ ਖਾਣੇ ਤੋਂ ਬਚਾਓ, ਆਪਣੇ ਹੱਥੀਂ ਸਾਫ਼ ਸੁਥਰੀ ਵਧੀਆ ਤਰੀਕੇ ਨਾਲ ਚੀਜ਼ ਬਣਾ ਕੇ ਬੱਚੇ ਨੂੰ ਖਵਾਓ ਤੇ ਕੋਈ ਐਡਾ ਚੱਕਰ ਨਹੀਂ ਆ ਹੈਗਾ। ਸਬਜ਼ੀ ਸੁਬਜ਼ੀ ਬਣ ਗਈ ਸੀ, ਰੋਟੀ ਵੀ ਅਸੀਂ ਪੱਕ ਗਈ ਸਾਡੀ। ਤੇ ਇਹਨੂੰ ਮੈਂ ਐਮ ਨੂੰ ਮਾਰੀਆਂ ਆਵਾਜ਼ਾਂ, ਮੈਂ ਕਿਹਾ ਆ ਜਾ ਆਪਾਂ ਰੋਟੀ ਖਾ ਲਈਏ। ਤੇ ਫਿਰ ਪਾਪਾ ਤੇ ਜੋਤੂ ਵਿਹਲੇ ਹੁੰਦੇ ਆ ਤੇ ਫਿਰ ਆਪਾਂ ਉਹਨਾਂ ਨੂੰ, ਫਿਰ ਆਪਾਂ ਸਾਰਾ ਮੀਟ ਮੂਟ ਜਿਹੜਾ ਵਾ ਬਣਾ ਲਾਂਗੇ। ਇਹ ਮੈਨੂੰ ਸਬਜ਼ੀ ਬਣੀ ਹੋਵੇ ਨਾ, ਮੈਨੂੰ ਫਿਰ ਸਵੇਰ ਦੀ ਟੈਨਸ਼ਨ ਨਹੀਂ ਹੁੰਦੀ। ਜਦੋਂ ਮੇਰੀ ਸਬਜ਼ੀ ਬਣਨ ਵਾਲੀ ਹੁੰਦੀ, ਮੈਨੂੰ ਸਵੇਰੇ ਉੱਠਦੇ ਸਾਰ ਹੁੰਦਾ, ਹਾਏ ਕਿੰਨਾ ਜ਼ਿਆਦਾ ਕੰਮ ਆ, ਮਤਲਬ ਕਦੋਂ ਸਾਰਾ ਕੁਝ ਹੋਣਾ। ਇੱਕ ਤਾਂ ਸਵੇਰੇ ਜਲਦੀ ਬਹੁਤ ਹੁੰਦੀ, ਤਿੰਨਾਂ ਜਾਣਿਆਂ ਨੇ ਤਿਆਰ ਹੋ ਕੇ ਜਾਣਾ ਹੁੰਦਾ ਵਾ ਤੇ ਕਮਲ ਜਿਹਾ ਪੈ ਜਾਂਦਾ ਵਾ। ਕਈ ਵਾਰੀ ਸੱਚੀ ਗੱਲ ਦੱਸਾਂ ਵੀ ਸਬਜ਼ੀ ਬਣਦੀ ਨਹੀਂ, ਫਿਰ ਵਿਚਾਰਿਆਂ ਨੂੰ ਅਚਾਰ ਰੱਖ ਕੇ ਰੋਟੀ 'ਚ ਦੇਣਾ ਪੈਂਦਾ ਵੀ ਲਓ ਲੈ ਜਾਓ। ਤੇ ਅਚਾਰ ਤੇ ਚੰਗਾ ਨਹੀਂ ਨਾ ਇੰਨਾ ਵੀ ਬੱਚਾ ਅਚਾਰ ਨਾਲ ਹੀ ਰੋਟੀ ਖਾਵੇ, ਸਬਜ਼ੀ ਵੀ ਬੱਚੇ ਦੇ ਅੰਦਰ ਜਾਣੀ ਚਾਹੀਦੀ ਆ। ਤੇ ਮੰਨੂ ਨੂੰ ਹੁਣ ਇਹ ਵੀ ਮੈਨੂੰ ਮੰਮਾ ਰੋਟੀ ਨਾ ਖਵਾਵੇ, ਮੈਨੂੰ ਮੀਟ ਦਬਾ ਦਬ ਬਣਾ ਦੇ। ਮੈਂ ਨਹੀਂ ਪੁੱਤ, ਰੋਟੀ ਖਾ ਲੈ। ਇੱਕ ਦੂਜੀ ਗੱਲ ਇਹ ਕਿ ਜਦੋਂ ਇਹ ਮੀਟ ਬੱਚੇ ਖਾ ਲੈਂਦੇ, ਬਾਅਦ 'ਚ ਰੋਟੀ ਨਹੀਂ ਖਾਂਦੇ। ਪਰ ਇਹ ਵੀ ਰੋਟੀ ਬੱਚੇ ਲਈ ਬਹੁਤ ਜ਼ਰੂਰੀ ਹੈ, ਮੀਟ ਆਪਣੀ ਜਗ੍ਹਾ, ਰੋਟੀ ਆਪਣੀ ਜਗ੍ਹਾ। ਮੈਂ ਤੂੰ ਪਹਿਲਾਂ ਪਰੌਂਠੀਆਂ ਛਕ, ਮੀਟ ਮੈਂ ਤੈਨੂੰ ਬਾਅਦ 'ਚ ਖਵਾਉਂਗੀ ਬਣਾ ਕੇ। ਤੇ ਇਹ ਮੁੜ ਕੇ ਲੱਗ ਪਿਆ, ਛੱਲੀਆਂ ਦੇ ਦੁਆਲੇ ਹੋ ਗਿਆ, ਕਿਉਂਕਿ ਇਹ ਹੁਣ ਟਿਕਣ ਨਹੀਂ ਸੀ ਡਿਆ।
ਇਹਨੂੰ ਸਮਝ ਨਹੀਂ ਸੀ ਆਉਂਦੀ ਵੀ ਮੈਂ ਕੀ ਕੰਮ ਕਰਾਂ। ਤੇ ਛੱਲੀਆਂ ਕਿੰਨੇ ਦਿਨਾਂ ਦੀਆਂ ਨਾ ਬਾਪੂ ਜੀ ਨੇ ਦਿੱਤੀਆਂ ਸੀ, ਇਹਨਾਂ ਦੇ ਦਾਦਾ ਜੀ ਨੇ, ਤੇ ਉਹ ਪਈਆਂ ਸੀ ਵੀ ਦਾਣੇ ਚਲੋ ਇਹਦੇ ਗੇਰ ਕੇ ਤੇ ਭੁੰਨ ਲਿਓ। ਤੇ ਇਹਨੂੰ ਆਂਹਦਾ ਮੈਂ ਛੱਲੀਆਂ, ਮੈਂ ਕਿਹਾ ਤੂੰ ਛੱਲੀਆਂ ਨਾ ਗੇਰ, ਤੇਰਾ ਪੇਪਰ ਆ ਸਵੇਰੇ, ਤੇ ਤੇਰੇ ਨਾ ਵੀ ਹੱਥ ਜਿਹੜੇ ਕੂਲੇ ਕੂਲੇ ਆ ਤੇ ਛੱਲੀਆਂ ਗੇਰ ਗੇਰ ਕੇ ਮੁੜ ਕੇ ਦੁਖਣ ਤੇ ਤੇਰੇ ਕੋਲ ਲਿਖਿਆ ਨਾ ਜਾਵੇ। ਪਰ ਨਹੀਂ, ਇਹ ਆਪਣੀਆਂ ਹੀ ਖੇਡਾਂ 'ਚ ਲੱਗ ਗਿਆ। ਇਹ ਮੈਨੂੰ ਕਹਿਣ ਡਿਆ ਆ, ਮੰਮੀ, ਛੱਲੀਆਂ ਦੇ ਵਾਲ ਕਿੱਡੇ ਲੰਬੇ ਹੋ ਗਏ, ਮਹਿੰਦੀ ਲਾਉਂਦੀਆਂ ਸਿਰ ਨੂੰ। ਇੱਦਾਂ ਦੀਆਂ ਗੱਲਾਂ ਕਰ ਕਰਕੇ ਮੇਰੇ ਲਾਗੇ ਖੇਡਣ ਡਿਆ ਸੀ। ਤੇ ਮੈਂ ਚੱਲ ਠੀਕ ਆ, ਤੂੰ ਕਰ ਆਪਣੀਆਂ ਸ਼ਰਾਰਤਾਂ। ਮੇਰਾ ਵੀ ਟਾਈਮ ਪਾਸ ਹੋਣ ਡਿਆ ਸੀ ਤੇ ਮੈਂ ਲਾਗੇ ਬੈਠੀ ਇਹਦੀਆਂ ਸ਼ਰਾਰਤਾਂ ਵੱਲ ਵੇਖਣ ਡਈ ਸੀ। ਨਾ ਬੱਚੇ ਕਿੰਨੇ ਬੇਫਿਕਰੇ ਹੁੰਦੇ ਆ ਨਾ, ਮਤਲਬ ਮੈਨੂੰ ਇਹ ਕਿ ਪੇਪਰ ਤੇ ਇਹਨਾਂ ਦਾ ਵਾ, ਪਰ ਮੈਨੂੰ ਵੱਖਰੀ ਟੈਨਸ਼ਨ ਪਈ ਆ ਵੀ ਹਾਏ ਸਹੀ ਲਿਖ ਆਉਣ, ਜਿੰਨੀ ਮਿਹਨਤ ਕੀਤੀ ਆ, ਇੱਦਾਂ ਕਰ ਆਉਣ, ਉੱਦਾਂ ਕਰ ਆਉਣ। ਪਰ ਜਿਨ੍ਹਾਂ ਨੇ ਪੇਪਰ ਦੇਣਾ ਉਹਨਾਂ ਨੂੰ ਕੋਈ ਲੱਥੀ ਚੜ੍ਹੀ। ਫਿਰ ਮੈਨੂੰ ਬਿਨਾਂ ਦੱਸੇ ਨਾ ਡੋਗੀ ਵਾਲਾ ਫਿਲਟਰ ਲਾ ਕੇ ਤੇ ਤੇਰੀ ਵੀਡੀਓ ਬਣਾਈ। ਮੈਂ ਚੱਲ ਮੈਨੂੰ ਮੁੜ ਕੇ ਜਦੋਂ ਵੇਖਿਆ, ਆਂਹਦਾ, ਮੰਮਾ, ਮੇਰੀ ਇਹ ਵੀਡੀਓ ਨਾ ਪਾਇਓ। ਮੈਂ ਨਹੀਂ, ਮੈਂ ਤੇ ਪਾਉਂਗੀ, ਜਦੋਂ ਤੂੰ ਨਹੀਂ ਮੇਰੇ ਆਖੇ ਲੱਗਦਾ, ਫਿਰ ਮੈਂ ਵੀ ਉਹੀ ਕੰਮ ਕਰੂੰ ਜੋ ਮੇਰਾ ਦਿਲ ਕਰੂਗਾ, ਮੈਂ ਵੀ ਤੇਰੀ ਵੀਡੀਓ ਪਾਉਂਗੀ ਡੋਗੀ ਵਾਲੀ ਇੱਦਾਂ ਕਰਕੇ। ਤੇ ਫਿਰ ਬਸ ਛੱਲੀਆਂ ਦੇ ਵਾਲ ਕਹਿੰਦਾ, ਇਹ ਆਹ ਛੱਲੀ ਜਿਹੜੀ ਇਹਦੇ ਵਾਲ ਸਟਰੇਟ ਆ ਬਿਲਕੁਲ, ਬਹੁਤ ਸੋਹਣੇ ਵਾਲ ਆ। ਤੇ ਇਹ ਤੇ ਵਿਹਲਾ ਸੀ। ਬਾਅਦ ਵਿੱਚ ਇਹਦੇ ਕੋਲ ਮੈਂ ਕੰਮ ਵੀ ਸੁਣਿਆ ਥੋੜ੍ਹਾ ਬਹੁਤ। ਮੈਂ ਕਿਹਾ ਇੱਕ ਵਾਰੀ ਮੈਨੂੰ ਸੁਣਾ ਦੇ, ਮੈਨੂੰ ਥੋੜ੍ਹਾ ਤਸੱਲੀ ਜਿਹੀ ਹੋ ਜਾਏ ਵੀ ਹਾਂ, ਸ਼ਰਾਰਤਾਂ ਕਰ ਕਰਕੇ ਤੈਨੂੰ ਭੁੱਲ ਤੇ ਨਹੀਂ ਗਿਆ। ਪਰ ਇਹਨੇ ਸਾਰੀਆਂ ਛੱਲੀਆਂ ਗੇਰ ਗੂਰ ਹੀ ਦਿੱਤੀਆਂ ਦਾਣੇ ਉਹਨਾਂ ਦੇ ਬੈਠੇ ਬੈਠੇ ਨੇ। ਮੈਂ ਕਿਹਾ ਚੱਲ ਇਹ ਵੀ ਚੰਗਾ ਹੋਇਆ ਕੰਮ ਹੋ ਗਿਆ। ਕੱਲ੍ਹ ਨੂੰ ਤੁਹਾਨੂੰ ਧੁੱਪ ਲਵਾ ਕੇ ਇਹਨਾਂ ਨੂੰ ਚੱਜ ਨੂੰ ਇੱਕ ਦੋ ਦਿਨ ਤੇ ਫੁੱਲੇ ਬਣਾ ਦੂੰਗੀ ਖਾਣ ਵਾਸਤੇ। ਫਿਰ ਓਨੇ ਚਿਰ ਨੂੰ ਜੋਤ ਤੇ ਪਾਪਾ ਵੀ ਇਹਨਾਂ ਦੇ ਫ੍ਰੀ ਹੋ ਗਏ ਤੇ ਫਿਰ ਕਹਿ ਰਹੇ ਚਲੋ ਖਾਣਾ ਖਾ ਲਈਏ। ਸੱਚੀ ਗੱਲ ਦੱਸਾਂ ਤੇ ਸਾਨੂੰ ਨਾ ਲੇਟ ਕਾਫੀ ਹੋ ਗਏ ਸੀ, ਕਿਉਂਕਿ ਗੁੜੀਆ ਦਾ ਕੰਮ ਕਾਫੀ ਜ਼ਿਆਦਾ ਸੀ ਤੇ ਸਾਨੂੰ ਇਹ ਵੀ ਉਹਦਾ ਨਾ ਸਿਲੇਬਸ ਕਵਰ ਹੋ ਜੇ, ਰਹਿ ਨਾ ਜਾਵੇ ਕੁਝ ਮੈਥ ਦਾ। ਉਹ ਤੁਹਾਨੂੰ ਪਤਾ ਮੈਥ 'ਚ ਕੋਈ ਇੱਕ ਹੀ ਸਵਾਲ ਬੱਚੇ ਦਾ ਗਲਤ ਹੋ ਜਾਂਦਾ ਤੇ ਨੰਬਰ ਉਹਦੇ ਉਸ ਸਵਾਲ ਦੇ ਉੱਡ ਜਾਂਦੇ ਆ, ਤੇ ਸਵਾਲ ਵੀ 5-5, 6-6 ਨੰਬਰ ਦੇ ਹੁੰਦੇ ਹੈਗੇ ਇੱਕ ਸਵਾਲ। ਤੇ ਹੁਣ ਸਾਰੇ ਫ੍ਰੀ ਹੋ ਗਏ ਸੀ, 9:30 ਦਾ ਟਾਈਮ ਹੋ ਗਿਆ ਸੀ ਰਾਤ ਦਾ, ਤੇ ਪਰ ਉਹਨੇ ਹੀ ਮੈਂ ਚਲੋ ਪਕੌੜੇ ਤੁਹਾਨੂੰ ਮੈਂ ਬਣਾ ਦਿੰਦੀ, ਖਾ ਲਓ, ਕੋਈ ਗੱਲ ਨਹੀਂ। ਵੈਸੇ ਤੇ ਰੋਟੀ ਸਬਜ਼ੀ ਬਣੀ ਸੀ, ਪਰ ਇਹ ਵੀ ਦਿਲ ਸਾਰਿਆਂ ਦਾ ਮਨ ਤੇ ਪਕੌੜਿਆਂ ਵੱਲ ਹੀ ਵੀ ਪਕੌੜੇ ਹੀ ਮਿਲਣ ਸਾਨੂੰ ਖਾਣ ਲਈ। ਤੇ ਮੈਰੀਨੇਸ਼ਨ ਜਿਹੜਾ ਆਪਾਂ ਮੈਰੀਨੇਟ, ਸੋਰੀ, ਕੀਤਾ ਸੀ ਚਿਕਨ, ਉਹ ਵੀ ਆਪਣਾ ਬਿਲਕੁਲ ਵਧੀਆ ਹੋ ਗਿਆ ਸੀ। ਤੇ ਨਾਲੋਂ ਨਾਲ ਫਿਰ ਮੈਂ ਪਕੌੜੇ ਬਣਾ ਕੇ ਇਹਨਾਂ ਨੂੰ ਦੇ ਦਿੱਤੇ, ਮੈਂ ਖਾ ਲਓ ਫਟਾਫਟ, ਕਿਉਂਕਿ ਇਹ ਹੁੰਦਾ ਰਾਤ ਨੂੰ ਵੀ ਹੁਣ ਸਵੇਰੇ ਵੀ ਸਵਖਤੇ ਉੱਠਣਾ ਵਾ। 5 ਵਜੇ ਅਸੀਂ ਇਹਨਾਂ ਬੱਚਿਆਂ ਨੂੰ ਵੀ ਨਾਲ ਉਠਾ ਲਈਦਾ ਵਾ, ਕਿਉਂਕਿ ਫਿਰ ਇਹਨਾਂ ਦੀ ਹੌਲੀ ਹੌਲੀ ਤਿਆਰੀ ਹੁੰਦੀ ਹੈ, ਮਚਕ ਮਚਕ। ਕਦੀ ਬੁਰਸ਼ ਕਰਦਿਆਂ ਇਹਨਾਂ ਉੱਥੇ ਬਹਿ ਜਾਣਾ, ਕਦੀ ਉੱਥੇ ਬਹਿ ਜਾਣਾ, ਕਦੀ ਪੌੜੀਆਂ 'ਚ ਕੰਧ ਦਾ ਸਹਾਰਾ ਲੈ ਕੇ ਬਹਿ ਜਾਣਾ। ਤੇ ਐਮੂ ਸਾਡੇ ਨੂੰ ਤੇ ਮੈਂ ਸੱਚੀ ਗੱਲ ਦੱਸਾਂ, ਵਾਸ਼ਰੂਮ ਘੱਲੀਏ, ਉੱਥੇ ਹੀ ਸੌਂ ਜਾਂਦਾ ਕਈ ਵਾਰੀ। ਕਈ ਵਾਰੀ ਇਹਦੇ ਪਾਪਾ ਨੇ ਨਾ ਉੱਥੋਂ ਇਹਨੂੰ ਸੁੱਤਿਆਂ ਆਵਾਜ਼ ਮਾਰੀ, "ਓਏ ਐਮੂ, ਕੀ ਕਰਨ ਡਿਆ ਇੱਥੇ?" ਤੇ ਇਹ ਅਸੀਂ ਕਈ ਵਾਰੀ ਵੇਖਿਆ ਗਾੜੀ ਇਹਨੇ ਫੱਟੀ ਰੱਖੀ ਹੁੰਦੀ ਤੇ ਫੱਟੀ ਤੇ ਸਿਰ ਰੱਖ ਕੇ ਸੁੱਤਾ ਹੁੰਦਾ ਵਾ, ਐਡਾ ਕਮਲਾ ਵਾ ਮੁੰਡਾ ਸਾਡਾ। ਤੇ ਪਕੌੜੇ ਜਿਹੜੇ ਬਹੁਤ ਵਧੀਆ ਬਣੇ ਸੀ, ਬਹੁਤ ਜ਼ਿਆਦਾ ਟੇਸਟੀ ਬਣੇ ਸੀ, ਕਿਉਂਕਿ ਸੱਚੀ ਗੱਲ ਤੇ ਇਹ ਹੈਗੀ ਆ ਵੀ ਮਸਾਲਿਆਂ ਨਾਲ ਟੇਸਟ ਤੇ ਵਾਕਿਆ ਬਹੁਤ ਵੱਧ ਜਾਂਦਾ ਚੀਜ਼ ਦਾ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਪਰ ਹੁਣ ਇੱਕ ਗੱਲ ਇਹ ਵੀ ਆ ਵੀ ਜੇ ਤੁਸੀਂ ਘਰ 'ਚ ਚੀਜ਼ ਬਣਾਉਂਦੇ, ਤੁਹਾਨੂੰ ਇਹ ਵੀ ਤਾਂ ਪਤਾ ਨਾ ਵੀ ਅਸੀਂ ਮਸਾਲੇ ਕਿੱਦਾਂ ਦੇ ਪਾਏ ਆ, ਕੋਈ ਮਤਲਬ ਵਧੀਆ ਬ੍ਰਾਂਡ ਆ ਜਾਂ ਐਵੇਂ ਹੀ ਚੁੱਕ ਕੇ ਜੋ ਵੀ ਜੀਅ ਕੀਤਾ ਪਾ ਤਾ ਜਾਂ ਵਧੇ ਘਟੇ ਪਾ ਤੇ ਆ। ਤੇ ਆਪਾਂ ਨੂੰ ਇਹ ਨਹੀਂ ਆਪਾਂ ਕਹਿੰਦੇ ਵੀ ਸ਼ਹਿਰੋਂ ਜਾਂ ਬਾਹਰੋਂ ਹਰ ਚੀਜ਼ ਮਾੜੀ ਮਿਲਦੀ ਆ, ਪਰ ਅੱਜ ਕੱਲ੍ਹ ਦੇ ਸਮੇਂ 'ਚ ਕੋਈ ਗਰੰਟੀ ਨਹੀਂ ਪਾਈ ਹੈਗੀ, ਅੱਜ ਕੱਲ੍ਹ ਕੋਈ ਕਿਸੇ ਦਾ ਨਹੀਂ ਬਣਦਾ। ਇਸ ਲਈ ਇਹ ਆ ਵੀ ਜਿੱਦਾਂ ਦੀ ਵੀ ਤੁਹਾਨੂੰ ਚੀਜ਼ ਬਣਾਉਣੀ ਆਉਂਦੀ ਆ, ਘਰੇ ਬਣਾ ਕੇ ਆਪਣੇ ਬੱਚਿਆਂ ਨੂੰ ਦਿਓ, ਦੂਜਾ ਸਿੱਖੋ। ਅੱਗੇ ਤਾਂ ਹੁੰਦਾ ਸੀ ਵੀ ਕਿੱਥੋਂ ਸਿੱਖੀਏ, ਕੌਣ ਦੱਸੇ। ਹੁਣ ਤਾਂ ਯੂਟਿਊਬ ਲੋਕਾਂ ਦੇ ਹੱਥ 'ਚ ਸਾਰੀ ਦੁਨੀਆ, ਭਾਵੇਂ ਜਿੰਨਾ ਮਰਜ਼ੀ ਗਿਆਨ ਵਧਾਓ ਆਪਣਾ ਤੇ ਜੋ ਮਰਜ਼ੀ ਸਿੱਖੀ ਜਾਓ, ਖਾਣੇ ਬਣਾਉਣੇ, ਕੱਪੜੇ ਸੀਣੇ, ਇਹ ਤਾਂ ਹੁਣ ਆਪਣੀ ਹਿੰਮਤ ਆ। ਫੋਨ ਦੀ ਵਰਤੋਂ ਤਾਂ ਆਪਣੇ ਉੱਤੇ ਆ ਨਾ ਵੀ ਆਪਾਂ ਕਿੱਦਾਂ ਕਰਨੀ, ਉਹ ਤੋਂ ਕੀ ਕੀ ਸਿੱਖਣਾ ਤੇ ਕੀ ਕੀ ਆਪਾਂ ਚੰਗਾ ਸਿੱਖਣਾ ਤੇ ਕੀ ਕੀ ਮਾੜਾ ਸਿੱਖਣਾ ਵਾ। ਤੇ ਪਕੌੜੇ ਬਹੁਤ ਸੋਹਣੇ ਨਾ ਫਰਾਈ ਵੀ ਇੰਨੇ ਵਧੀਆ ਹੋਏ ਸੀ, ਮਸਾਲਾ ਮਸੂਲਾ ਸਾਰਾ, ਕੋਈ ਮਾਸਾ ਮਸਾਲਾ ਨਹੀਂ ਸੀ ਨਾਲੋਂ ਲੱਥਾ। ਬੜੇ ਟੇਸਟੀ ਆ। ਦੇਖੋ, ਮੈਂ ਲਾਗੋਂ ਕਰਕੇ ਤੁਹਾਨੂੰ ਦਿਖਾਏ ਸੀ। ਇੱਕ ਫਿਰ ਰਾਤ ਵੀ ਕਾਫੀ ਹੋ ਗਈ ਸੀ ਨਾ ਤੇ ਇੰਨਾ ਚਾਨਣ ਜਿਹਾ ਵੀ ਨਹੀਂ ਸੀ। ਤੇ ਫੋਨ ਮੇਰੇ ਦੀਆਂ ਆਪਣੀਆਂ ਬੱਤੀਆਂ ਬੁਝ ਜਾਂਦੀਆਂ ਵਿਚਾਰੇ ਦੀਆਂ, ਉਹ ਹੋਇਆ ਪਿਆ ਵਾ ਹੁਣ ਜਾਣ ਵਾਲਾ। ਤੇ ਮੈਂ ਕਿਹਾ ਵੀ ਨਹੀਂ, ਪਹਿਲਾਂ ਤੂੰ ਮੇਰਾ ਯੂਟਿਊਬ ਚੈਨਲ ਚੱਲ ਲੈਣ ਦੇ, ਫੇਰ ਤੇਰੀ ਜਾਨ ਛੱਡਾਂਗੇ, ਤੂੰ ਅਜੇ ਮੇਰਾ ਸਾਥ ਦੇ ਹੋਰ। ਹਾਂਜੀ, ਬਾਕੀ ਤੁਸੀਂ ਵੀ ਪਲੀਜ਼ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤੇ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮੈਨੂੰ ਮਤਲਬ ਬਈ ਹੁਣ ਸਾਡੀ ਡੇਲੀ ਰੂਟੀਨ ਦੀ ਜੋ ਲਾਈਫ ਹੈ, ਅਸੀਂ ਮਤਲਬ ਉੱਦਾਂ ਤੁਹਾਡੇ ਨਾਲ ਸ਼ੇਅਰ ਤੇ ਕਰਦੇ ਹਾਂ। ਬਾਕੀ ਚਲੋ, ਜਦੋਂ ਕਿਸਮਤ 'ਚ ਹੋਇਆ ਹੈ ਨਾ, ਮਹਾਰਾਜ ਨੇ, ਵਾਹਿਗੁਰੂ ਨੇ ਜਿੱਦਾਂ ਵੀ ਲਿਖਿਆ ਹੋਇਆ, ਉੱਦਾਂ ਹੀ ਹੋਣੀ ਆ। ਬਾਕੀ ਤੁਸੀਂ ਸਾਰੇ ਚੈਨਲ ਸਾਡਾ ਸਬਸਕ੍ਰਾਈਬ ਜ਼ਰੂਰ ਕਰੋ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਵੀ ਕਰਿਆ ਕਰੋ। ਕਮੈਂਟ ਵੀ ਮਤਲਬ ਸਾਨੂੰ ਦੱਸਿਆ ਕਰੋ ਵੀ ਕਿਸ ਤਰ੍ਹਾਂ ਤੁਹਾਨੂੰ ਮਤਲਬ ਵੀਡੀਓ 'ਚ ਅਸੀਂ ਇਹਨੂੰ ਵਧੀਆ ਬਣਾ ਸਕਦੇ ਹਾਂ, ਕੁਝ ਚੰਗਾ ਕਰ ਸਕਦੇ ਹਾਂ ਆਪਣਾ ਕੰਮ ਨੂੰ ਹੋਰ। ਤੇ ਪਕੌੜੇ ਪਕਾੜੇ ਆ ਦੇਖੋ ਬਣ ਗਏ, ਬਹੁਤ ਵਧੀਆ ਬਣੇ ਸੀ, ਟੇਸਟੀ ਵੀ ਬਹੁਤ ਬਣੇ ਸੀ। ਤੇ ਬਾਕੀ ਵੀ ਜਿਹੜੇ ਥੋੜ੍ਹੇ ਜਿਹੇ ਰਹਿੰਦੇ ਸੀ, ਉਹ ਵੀ ਮੈਂ ਇਸੇ ਤਰ੍ਹਾਂ ਬਣਾ ਲਏ ਸੀ ਪਕੌੜੇ। ਤੇ ਇਹ ਸੀ ਜੀ ਸਾਡਾ ਅੱਜ ਦਾ ਡਿਨਰ ਵਲੌਗ। ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਹਾਰਾਜ ਸਾਰਿਆਂ ਨੂੰ ਖੁਸ਼ ਰੱਖੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ, ਸਾਰਿਆਂ ਨੂੰ ਰੋਜੀ ਰੋਟੀ ਦੇਵੇ ਵਾਹਿਗੁਰੂ, ਰਿਜ਼ਕ ਦੇਵੇ, ਜ਼ਿੰਦਗੀ ਦੇਵੇ ਸੱਚੇ ਪਾਤਸ਼ਾਹ। ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਦੇ ਘਰਾਂ ਵਿੱਚ ਬਰਕਤ ਪਾਵੇ, ਜੀ ਨਵੇਂ ਨਰੋਏ ਰੱਖੇ। ਚੰਗਾ ਜੀ, ਰੱਬ ਰਾਖਾ ਜੀ।
ਹਾਂਜੀ, ਇੱਕ ਦੂਜੀ ਕਰ ਦਿੰਨੀ ਮੈਂ। ਰੋਟੀ ਖਾ ਲਓ ਇੱਕ ਵਾਰੀ। ਹਾਂਜੀ। ਟੇਸਟੀ ਆ।